ਗਾਣੇ ਨਿਕਲ ਨਹੀਂ ਰਹੇਗੇ, ਜੋ ਫਿਲਮਾਂ ਚੱਲ ਨਹੀਂ ਰਹੀਆਂ,
ਹੁਣ ਫਿਲਮਾਂ ਲਈ ਤੁਸੀਂ ਨਹੀਂ ਬਣੇ, ਬਟ ਤੁਸੀਂ ਧੱਕਾ ਕਰੋਗੇ ਕਿ ਮੈਂ ਜ਼ਬਰਦਸਤੀ ਕਰੂੰਗਾ, ਤਾਂ ਫਿਰ ਤਾਂ ਨੁਕਸਾਨ ਹੀ ਕਰੋ।
ਧੱਕਾ ਕਰੋਗੇ।
ਕਿਸੇ ਬੰਦੇ ਦੇ ਇੱਥੇ ਕਿੱਲੇ ਨਹੀਂ ਗੱਡੇ ਹੋਏ।
ਚਾਹੇ ਕੁਝ ਵੀ ਕ੍ਰੀਏਟ ਕਰਕੇ, ਚਾਹੇ ਆਪਾਂ ਪਬਲਿਕਲੀ ਕਿਸੇ ਨੂੰ ਕਮੈਂਟ ਕਰਕੇ, ਅਸੀਂ ਹਨਾ ਲੋਕਾਂ ਦੀ ਚਰਚਾ ਦਾ ਕੇਂਦਰ ਬਣੇ ਰਹੀਏ। ਤੁਹਾਡੇ ਹਿਸਾਬ ਨਾਲ ਕੀ ਇਹ ਇਮੇਜ ਇਦਾਂ ਦੀ ਮੇਨਟੇਨ ਕਰਨਾ ਇਹ ਠੀਕ ਗੱਲ ਆ ਉਹਨਾਂ ਲਈ?
ਬੰਦਾ ਉਲਟੀ ਸਿੱਧੀ ਗੱਲ ਕਰਕੇ ਲੋਕਾਂ ਦੀ ਨਿਗਾਹ 'ਚ ਆਉਣਾ ਚਾਹੁੰਦਾ। ਇੱਥੇ ਨਾ ਦੋ ਕਿਸਮ ਦੇ ਕਲਾਕਾਰ ਨੇ, ਤੇ ਇੱਕ ਨੂੰ ਤਾਂ ਲੋਕ ਚਾਹੁੰਦੇ ਆ ਕਿ ਇਹ ਸਾਡੇ ਪਰਿਵਾਰ ਦੇ ਮੈਂਬਰ ਟਾਈਪ ਆ, ਤੇ ਕੁਛ ਕੁ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੋਕ ਗੱਲ ਵੀ ਗਾਲ ਕੱਢ ਕੇ ਕਰਦੇ ਆ ਤੇ ਗਾਣੇ ਵੀ ਸੁਣਦੇ ਆ ਉਹਨਾਂ ਦੇ।
ਓਕੇ, ਸਹੀ ਗੱਲ ਹੈ, ਬਿਲਕੁਲ।
ਲੰਬੇ ਟਾਈਮ ਦੀ ਦੌੜ ਤਾਂ ਹੁੰਦੀ ਨਹੀਂ ਉਹ ਫਿਰ, ਕਿਉਂਕਿ ਚੱਲਣਾ ਤਾਂ ਟੈਲੈਂਟ ਨੇ ਆ।
ਸੋਸ਼ਲ ਮੀਡੀਆ ਤੇ ਫੈਨਸ ਦੇ ਮੈਸੇਜ ਬਹੁਤ ਆਉਂਦੇ ਹੈਗੇ ਆ ਹਨਾ, ਤੇ ਅਪਰੋਚਾਂ ਆਉਂਦੀਆਂ ਹੁਣ ਤੱਕ ਵੀ ਫੀਮੇਲ ਫੈਨ ਦੀਆਂ। ਡੇਲੀ ਪੋਸਟ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਕਿ ਮਨਤੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਜਿਸ ਕਲਾਕਾਰ ਨੂੰ ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ, ਮਿੱਠੀ ਮਿੱਠੀ ਆਵਾਜ਼ ਹੈ ਤੇ ਮਿੱਠਾ ਮਿੱਠਾ ਅੰਦਾਜ਼ ਹੈ। ਭਾਈ ਇੱਕ ਗੱਲ ਹੈਗੀ ਆ, ਇੱਕ ਤਾਂ ਉਹਨਾਂ ਦੇ ਰੋਲੇ ਬਹੁਤ ਪੈਂਦੇ ਆ, ਰੋਲੇ ਤੋਂ ਬਾਅਦ ਫੇਰ ਰੋਲੇ ਪੈਂਦੇ ਆ, ਫਿਰ ਵਿੱਚ ਦੀ ਉਹਨਾਂ ਨੇ ਇਹ ਵੀ ਕਿਹਾ ਵੀ ਦਿਨ ਇਹ ਨਾ ਰਹੇ ਤਾਂ ਦਿਨ ਉਹ ਵੀ ਨਹੀਂ ਰਹਿਣਗੇ। ਤੇ ਅੱਜ ਕੱਲ੍ਹ ਉਹ ਕਹਿ ਰਹੇ ਹੈਗੇ ਆ ਵੀ ਜੱਟ ਦਾ ਹੱਥ ਹੋ ਗਿਆ ਟੈਟ ਤੇ 15 ਲੱਖ ਦੀ ਡਿਮਾਂਡ ਹੈਗੀ ਆ। ਹੁਣ ਬਾਈ ਜੀ ਮੈਨੂੰ ਕਹਾਣੀ ਨਹੀਂ ਸਮਝ ਆਉਂਦੀ, ਕਹਾਣੀ ਕੀ ਹੈ। ਆਓ ਜੀ ਫਿਰ ਬਾਈ ਜੀ ਤੋਂ ਆਪਾਂ ਆਪ ਹੀ ਪੁੱਛਦੇ ਹਾਂ ਸਾਰਾ ਮੈਟਰ ਕੀ ਹੈ। ਸੋ welcome ਕਰਦੇ ਹਾਂ Ravinder Grewal ਦਾ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਭਾਈ ਹਮੇਸ਼ਾ ਹੀ ਤਰ੍ਹਾਂ ਹੈ, ਪੱਗ ਪੁੱਗ ਪੂਰੀ ਹੈ, ਜੱਚ ਰਹੇ ਪੂਰੇ।
ਪੱਗ ਤਾਂ ਐਕਚੁਅਲੀ ਸ਼ੁਰੂ ਤੋਂ ਹੀ ਨਾਲ ਆ ਹੁਣ ਹਨਾ, ਤੇ ਇਹਦੇ ਨਾਲ ਹੀ ਆ ਜੋ ਵੀ ਆ।
ਹਾਂ, ਮਤਲਬ ਹੈ ਜਿਹੜੇ ਉਹ ਟੋਰ ਹੈ ਨਾ ਤੁਹਾਡੀ, ਵਾਕਈ ਉਹ ਕਿਆ ਬਾਤ ਹੈ ਭਾਈ, ਫਿੱਟ ਬਹੁਤ ਹੋ ਗਏ।
ਕਈ ਕਹਿੰਦੇ ਮਾੜਾ ਹੋ ਗਿਆ।
ਨਹੀਂ ਮੈਂ ਕਹਿੰਦਾ ਉਹ ਐਕਚੁਅਲੀ ਆਪਣੇ ਹਨਾ ਰਿਵਾਜ ਹੈ, ਉਹ ਘਰੇ ਹਨਾ ਮੈਂ ਵੀ ਜਦੋਂ ਜਿਮ ਜੁਮ ਪੂਰੀ ਚੱਲਦੀ ਸੀ ਨਾ ਤੇ ਪਹਿਲਾਂ weight lose ਕੀਤਾ ਹਨਾ, ਫਿੱਟ ਹੋਏ ਤੇ ਮੰਮੀ ਹੋਰਾਂ ਨੇ ਕਹਿ ਦੇਣਾ ਵੀ ਤੂੰ ਲਿੱਸਾ ਹੀ ਬਹੁਤ ਹੋ ਗਿਆ ਹਨਾ, ਜ਼ਿਆਦਾ ਹੁੰਦਾ
ਖਾਸ ਕਰਕੇ ਮਾਵਾਂ ਨੂੰ ਹੀ ਜ਼ਿਆਦਾ ਹੁੰਦਾ, ਦੇਖਦੇ ਆ ਰਿਸ਼ਤੇਦਾਰ, ਸਾਡੀਆਂ ਮਾਮੀਆਂ ਚਾਚੀਆਂ ਹਨਾ, ਉਹਨਾਂ ਨੂੰ ਬਹੁਤ ਹੁੰਦਾ ਤੂੰ ਤਾਂ ਬਿਲਕੁਲ ਹੀ ਮਾੜਾ ਹੋ ਗਿਆ, ਜਮਾਂ ਹੀ ਰਹਿ ਗਿਆ।
ਬਿਲਕੁਲ ਜਮਾਂ ਹੀ ਰਹਿ ਗਿਆ ਨਾ। ਬਿਲਕੁਲ ਭਾਈ ਨਾ ਜੱਟ ਦਾ ਹੱਥ ਟੈਟ, ਉੱਤੋਂ ਹਨਾ 15 ਲੱਖ ਦੀ ਡਿਮਾਂਡ, ਇਹ ਮਤਲਬ ਕਹਾਣੀ ਕੀ ਵਾਪਰੀ?
ਜੀ ਜੀ। 15 ਲੱਖ ਦੀ ਦੇਖੋ, ਪੈਸੇ ਦੀ ਲੋੜ ਤਾਂ ਹਰ ਬੰਦੇ ਨੂੰ ਰਹਿੰਦੀ ਹੋਈ ਆ ਹਨਾ, ਜੇ ਕਿ ਕਿਹੜਾ ਮੋੜ ਦਾ ਆਏ ਹੋਏ ਤੇ ਹੱਥ ਟਾਈਟ ਹੋਊਗਾ ਤਾਂ ਹੀ ਪੈਸੇ ਦੀ ਲੋੜ ਪਊਗੀ।
ਬਿਲਕੁਲ ਬਿਲਕੁਲ ਬਿਲਕੁਲ
ਸੋ ਆਪਸ 'ਚ ਜੁੜਦੇ ਹੀ ਆ ਫਿਰ, ਜੱਟ ਦਾ ਹੱਥ ਟਾਈਟ ਆ ਤਾਂ ਹੀ ਤਾਂ 15 ਲੱਖ ਮੰਗ ਰਿਹਾ।
ਬਿਲਕੁਲ ਬਿਲਕੁਲ
ਬੜਾ ਅੱਛਾ ਕਨਸੈਪਟ ਹੈਗਾ ਹਨਾ, ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਕੁਛ ਨਾ ਕੁਛ ਅਲੱਗ ਲੈ ਕੇ ਆਈਏ।
ਅਲੱਗ ਆਵੇ,
ਸੋ ਇਹ ਟੋਟਲੀ ਡਿਫਰੈਂਟ ਫਿਲਮ ਆ, ਜਿਹੋ ਜਿਹੀਆਂ ਫਿਲਮਾਂ ਅੱਜ ਕੱਲ੍ਹ ਆ ਰਹੀਆਂ ਨੇ, ਇੱਕੋ ਸਬਜੈਕਟ ਦੇ ਨੇੜੇ ਤੇੜੇ ਘੁੰਮ ਰਹੀਆਂ, ਸੋ ਉਹਨਾਂ ਨਾਲੋਂ ਇੱਕ ਬਿਲਕੁਲ ਚੇਂਜ ਦਊਗੀ ਪੰਜਾਬੀ ਸਿਨੇਮੇ ਨੂੰ।
ਬਿਲਕੁਲ ਬਿਲਕੁਲ,
ਬਾਕੀ ਹੁਣ ਦਰਸ਼ਕਾਂ ਨੂੰ ਕਿੰਨੀ ਕੁ ਚੰਗੀ ਲੱਗਦੀ ਆ ਇਹ ਦਰਸ਼ਕ ਦੱਸਣਗੇ।
ਕਿਆ ਬਾਤ ਹੈ। ਬੈਕਵਰਡ ਇਲਾਕੇ ਚੋਂ ਉੱਠਣਾ, ਉੱਠ ਕੇ ਮਤਲਬ ਲੋਕਾਂ ਦੇ ਵਿੱਚ ਪਹਿਚਾਣ ਬਣਾਉਣੀ ਬਹੁਤ ਔਖਾ।
ਜੀ।
ਤੁਹਾਨੂੰ ਮਤਲਬ ਇਹ ਸਫ਼ਰ ਕਿੱਦਾਂ ਦਾ ਰਿਹਾ?
ਸਫ਼ਰ ਤਾਂ ਖੈਰ ਬਹੁਤ ਵਧੀਆ ਰਿਹਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੈਂ ਅਗਰ ਮੈਨੂੰ ਆਪਣੇ ਆਪ ਹੀ ਮੌਕੇ ਨਾ ਮਿਲਦੇ ਤਾਂ ਮੈਂ ਮੌਕੇ ਲੱਭਣ ਵਾਲਿਆਂ ਚੋਂ ਘੱਟ ਹਾਂ, ਕਿਉਂਕਿ ਮੈਂ ਸੰਗਦਾ ਸੀ ਆਪ ਹੀ, ਆਪਣਾ ਹੀ ਫੈਸਲਾ ਆਪ ਹੀ ਕਰਨ ਵਾਲਾ।
ਅੱਛਾ ਜੀ, ਹਾਂਜੀ ਹਾਂਜੀ,
ਕਿ ਜੇ ਮਤਲਬ ਜਿੱਦਾਂ ਮੈਨੂੰ ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਹੋਰਾਂ ਦੀ ਬਹੁਤ ਸਪੋਰਟ ਰਹੀ ਹੈ ਸ਼ੁਰੂ ਤੋਂ, ਔਰ ਉਹ ਵੀ ਮੈਨੂੰ ਇੱਦਾਂ ਹੀ ਇੱਕ ਪ੍ਰੋਗਰਾਮ 'ਤੇ ਮਿਲ ਪਏ ਸੀਗੇ ਅਤੇ ਉਹਨਾਂ ਨੇ ਫਿਰ ਐਸਾ ਥਾਪੜਾ ਦਿੱਤਾ ਅਤੇ ਉਹਨਾਂ ਦੇ ਨਾਲ ਹੀ ਮੈਂ ਤਕਰੀਬਨ Punjab ਸਾਰਾ ਘੁੰਮਿਆ।
ਠੀਕ ਹੈ ਜੀ,
ਪਹਿਲਾਂ ਉਦੋਂ ਸੱਭਿਆਚਾਰਕ ਮੇਲਿਆਂ ਦਾ ਬੜਾ ਦੌਰ ਸੀਗਾ ਅਤੇ ਉੱਥੇ ਗਾਇਆ ਚੰਗੇ ਚੰਗੇ ਆਰਟਿਸਟਾਂ, ਜਿੱਥੋਂ ਮੈਨੂੰ ਥੋੜ੍ਹੀ ਜਿਹੀ ਮੇਰੀ ਸੰਗ ਖੁੱਲ੍ਹੀ ਅਤੇ ਮੇਰਾ ਹੌਸਲਾ ਵਧਿਆ। ਅਤੇ ਫਿਰ ਫਾਈਨ ਟੋਨ ਕੰਪਨੀ ਲੁਧਿਆਣੇ ਦੀ, ਸਰਦਾਰ ਰਜਿੰਦਰ ਸਿੰਘ ਫਾਈਨ ਟੋਨ ਹੋਣੀ, ਉਹਨਾਂ ਨੇ ਮੈਨੂੰ ਸੁਣ ਲਿਆ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਤੇ।
ਬਿਲਕੁਲ ਜੀ।
ਉਹਨਾਂ ਨੇ ਮੈਨੂੰ ਬੁਲਾਇਆ ਕਿ ਅਸੀਂ ਤੇਰੀ ਟੇਪ ਕਰਨੀ ਆ, ਟੇਪ ਰਿਕਾਰਡ ਹੋ ਗਈ, ਫਿਰ ਉਹ ਚੱਲ ਚੁੱਲ ਗਈ, ਪ੍ਰੋਗਰਾਮ ਪੈਣ ਲੱਗ ਗਏ। ਮਤਲਬ ਪਤਾ ਹੀ ਨਹੀਂ ਲੱਗਿਆ ਕਦੋਂ ਆਪਣੇ ਆਪ ਹੀ ਮੈਨੂੰ ਜ਼ਿਆਦਾ ਕੋਈ ਐਫਰਟ ਆਪ ਨਹੀਂ ਕਰਨੇ ਪਏ। ਮਤਲਬ ਮਿਹਨਤ ਮੈਂ ਬਹੁਤ ਕੀਤੀ ਆ, ਸਟਰਗਲ ਕੀਤੀ ਆ, ਪਰ ਇਹ ਆ ਕਿ ਮੈਨੂੰ ਮੌਕੇ ਆਪਣੇ ਆਪ ਹੀ ਮਿਲਦੇ ਗਏ ਅੱਗੇ।
ਮਿਲਦੇ ਉਹ ਭਾਈ, ਉਹ ਕਹਿੰਦੇ ਨੇ ਹਨਾ, ਪਾਣੀ ਜਦੋਂ ਵਗਦਾ ਹੈਗਾ ਰਾਹ ਆਪੇ ਬਣਾਉਂਦਾ ਹੈਗਾ।
ਜੀ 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 ਜੀ।
ਸੋ ਲਾਈਫ ਮੇਰੇ ਖਿਆਲ ਨਾਲ ਉਹੀ ਆ। ਭਾਈ, ਗਾਣਾ ਆਇਆ ਹੈ ਟੇਢੀ ਪੱਗ ਵਾਲਿਆ, ਤੇ ਕੀ ਤੁਸੀਂ ਸੋਚਦੇ ਹੋ ਕਿ ਉਹਨੇ ਤੁਹਾਡੀ ਲਾਈਫ ਬਿਲਕੁਲ ਚੇਂਜ ਕਰਤੀ?
ਹੂੰ ਹੂੰ। ਹਾਂ, ਟੇਢੀ ਪੱਗ ਬਹੁਤ ਵੱਡਾ ਹਿੱਟ ਰਿਹਾ ਆਪਣੇ ਟਾਈਮ ਦਾ।
ਬਿਲਕੁਲ
ਅਤੇ ਪਰ ਮੈਂ ਇੱਕ ਖੁਸ਼ਕਿਸਮਤੀ ਸਮਝਦਾ ਆਪਦੇ ਆਪ ਨੂੰ, ਮੇਰੇ ਨਾ ਕਰੀਅਰ ਦੇ ਵਿੱਚ ਬੜੇ ਗਾਣੇ ਆ ਔਰ ਮੇਰੇ ਟਾਈਮ ਦੇ ਨਾਲ ਗਾਣੇ ਚੇਂਜ ਹੁੰਦੇ ਰਹੇ ਆ। ਜਿਵੇਂ ਸਭ ਤੋਂ ਪਹਿਲਾਂ ਜਿਹਦੇ ਕਰਕੇ ਲੋਕਾਂ ਨੇ ਮੈਨੂੰ ਜਾਣਿਆ, ਉਹ ਗਾਣਾ ਸੀਗਾ ਗੁਲਾਬੀ ਪੱਗ ਬੰਨ੍ਹ ਮਿੱਤਰਾ।
ਬਿਲਕੁਲ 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 ਬਿਲਕੁਲ
ਤੋ ਫਿਰ raula pai gaya ਆ ਗਿਆ ਹੈ ਨਾ, ਵਿੱਚ ਵਿੱਚ ਹੋਰ ਸਾਡੇ ਡਿਊਟ ਗੀਤ ਵੀ ਨੇ ਜਿਹੜੇ ਮਿੱਤਰਾਂ ਨੇ ਯਾਮਾ ਲੈ ਲਿਆ, ਉਹ ਵੀ ਆਪਣੇ ਟਾਈਮ 'ਤੇ ਬੜੇ ਚੱਲੇ।
ਜੀ,
ਖੈਰ ਉਦੋਂ ਵੀਡੀਓ ਦਾ ਕੋਈ ਯੁੱਗ ਯੁੱਗ ਨਹੀਂ ਸੀ। ਅਤੇ ਫਿਰ raula pai gaya ਬਹੁਤ ਵੱਡਾ ਹਿੱਟ ਰਿਹਾ, ਫਿਰ ਟੇਢੀ ਪੱਗ ਆ ਗਿਆ।
ਬਿਲਕੁਲ।
ਤੋ ਉਹਦੇ ਤੋਂ ਬਾਅਦ 'ਚ ਆਮੀ ਬਾਬਾ ਨਾਨਕਾ ਬੜਾ ਵੱਡਾ ਹਿੱਟ ਰਿਹਾ। ਤੋ ਫਿਰ ਅੱਜ ਕੱਲ੍ਹ ਦੇ ਦੌਰ 'ਚੋਂ ਜੇ ਮੈਂ ਗੱਲ ਕਰਾਂ ਤਾਂ ਲਵਲੀ ਜੀ, ਲਵਲੀ 'ਚ ਪੜ੍ਹਦੀ ਪੀਯੂ 'ਚ ਜੱਟ ਪੜ੍ਹਦਾ, ਮਤਲਬ।
ਪਰ ਭਾਜੀ ਹਨਾ, ਇਹ ਜੇ ਹਿੱਟ Song ਦੀ ਗੱਲ ਆਉਂਦੀ ਹੈਗੀ ਆ ਤੇ ਉਹਦੇ ਵਿੱਚ ਹਨਾ, ਦਿਨ ਇਹ ਨਾ ਰਹੇ ਤਾਂ ਦਿਨ ਉਹ ਵੀ ਨਹੀਂ ਰਹਿਣਗੇ।
ਹੂੰ ਹੂੰ। ਜੀ ਜੀ ਜੀ।
ਸੋ ਮੇਰੇ ਲਈ ਉਹ ਪਰਸਨਲੀ ਮੈਂ ਸੱਚੀ ਬਹੁਤ ਲਾਈਕ ਕਰਦਾ। ਲਾਈਕ ਮੈਂ ਕਈ ਵਾਰ ਇਹ ਹੁੰਦਾ ਸੀਗਾ ਜਦੋਂ ਮੈਂ ਬਹੁਤ ਡਾਊਨ ਫੀਲ ਕਰਦਾ ਸੀਗਾ ਲਾਈਫ 'ਚ, ਇਹੋ ਜਿਹਾ ਮੋਮੈਂਟ ਆਇਆ ਜਦੋਂ ਮੇਰੇ ਨਾਲ ਕੋਈ ਵੀ ਨਹੀਂ ਸੀਗਾ, ਮੇਰੇ ਪਰਿਵਾਰ ਨਾਲ ਕੋਈ ਨਹੀਂ ਸੀਗਾ, ਮੈਂ ਉਹ ਗਾਣਾ ਸੁਣਦਾ ਸੀਗਾ।
ਹੂੰ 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 ਹੂੰ। ਜੀ ਜੀ ਜੀ।
ਤੇ ਭਾਜੀ ਮੈਂ ਮਤਲਬ ਦਿਲੋਂ ਇੱਛਾ ਮੇਰੀ, ਮਤਲਬ ਦਿਨ ਇਹ ਨਾ ਰਹੇ ਤਾਂ, ਤੇ ਪਲੀਜ਼ ਦੋ ਲਾਈਨਾਂ ਸੁਣਾ ਦਿਓ।
ਨੇੜੇ ਆ। ਹਾਂ ਹਾਂ ਹਾਂ, ਨਹੀਂ ਬਿਲਕੁਲ। ਛੱਡ ਦਿਲਾ ਚੁੱਪ ਕਰ, ਪੂੰਝ ਵੀ ਲੈ ਅੱਖੀਆਂ, ਆਖਦੇ ਸਿਆਣੇ ਗੱਲਾਂ 16 ਨੇ ਸੱਚੀਆਂ। ਤੇਰੇ ਨਾਲ ਕਰ ਗਏ ਜੋ, ਤੇਰੇ ਨਾਲ ਕਰ ਗਏ ਜੋ, ਆਪੇ ਉਹ ਵੀ ਸਹਿਣਗੇ। ਦਿਨ ਉਹ ਨਾ ਰਹੇ ਤਾਂ ਦਿਨ ਇਹ ਵੀ ਨਹੀਂ ਉਹ ਰਹਿਣਗੇ। ਜੇ ਉਹ ਨਾ ਰਹੇ ਤਾਂ ਦਿਨ ਇਹ ਵੀ ਨਹੀਂ ਉਹ ਰਹਿਣਗੇ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਮੇਰੇ ਲਈ ਗਾਣਾ ਬਹੁਤ ਬਹੁਤ ਵੱਡਾ ਹਿੱਟ ਹੈ, ਮੇਰੇ ਲਈ ਤਾਂ ਬਹੁਤ ਵੱਡਾ ਹਿੱਟ ਹੈ।
ਨਹੀਂ ਨਹੀਂ, ਬਿਲਕੁਲ, ਉਹ ਦੇਖੋ ਮਿਊਜ਼ਿਕ ਬਹੁਤ ਅਸਰ ਕਰਦਾ।
ਬਿਲਕੁਲ
ਮੈਂ ਹੁਣ ਸੁਣਨ ਵਾਲਿਆਂ ਨੂੰ ਹੁਣ ਵੀ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਬੰਦੇ ਕਹਿੰਦੇ ਨਾ ਮਿਊਜ਼ਿਕ ਅਸਰ ਨਹੀਂ ਕਰਦਾ, ਹੁਣ ਇਹਦੀ ਉਦਾਹਰਨ ਸਭ ਤੋਂ ਪਹਿਲਾਂ ਤੂੰ ਹੀ ਬੈਠਾ ਸਾਹਮਣੇ।
ਬਿਲਕੁਲ
ਜੇ ਤੁਹਾਨੂੰ ਜਾਂ ਤੁਸੀਂ ਡਾਊਨ ਫੀਲ ਕਰਦੇ ਹੋ, ਤੁਹਾਡਾ ਮਤਲਬ ਤੁਹਾਨੂੰ ਲੱਗ ਰਿਹਾ ਕਿ ਯਾਰ ਕੋਈ ਨਹੀਂ, ਜੇ ਉਦੋਂ ਉਹ ਗਾਣਾ ਤੁਹਾਨੂੰ ਸਹਾਰਾ ਦੇ ਸਕਦਾ।
ਬਿਲਕੁਲ
ਤੇ ਜਦੋਂ ਫਿਰ ਇਹ ਗੱਲ ਹੁੰਦੀ ਹੁੰਦੀ ਆ ਵੀ ਜੀ ਜਿਹੜੇ ਇਹ ਹਥਿਆਰਾਂ ਵਾਲੇ ਗਾਣੇ ਆਉਂਦੇ ਆ, ਚੱਕ ਦਾਂਗੇ ਕਰ ਦਾਂਗੇ, ਤੇ ਇਹ ਅਸਰ ਕਰਦੇ ਆ ਕਿ ਨਹੀਂ ਕਰਦੇ? ਜਦੋਂ ਇਹ ਕਰ ਸਕਦਾ ਤੇ ਉਹ ਵੀ ਕਰਨਗੇ ਫਿਰ, ਹਨਾ।
ਬਿਲਕੁਲ ਕਰਨਗੇ, ਬਿਲਕੁਲ ਕਰਨਗੇ,
ਤੋ ਇਹ ਇਹਨਾਂ ਗੱਲਾਂ ਦਾ ਜਵਾਬ ਆ। ਤੇ ਚੰਗਾ ਮਿਊਜ਼ਿਕ ਆ ਜਿਹੜਾ ਉਹ ਵੀ ਅਸਰ ਕਰਦਾ ਤੇ ਮਾੜਾ ਵੀ ਕਰਦਾ।
ਬਿਲਕੁਲ। ਭਾਈ ਨਾ ਜਦੋਂ ਤੱਕ ਗੱਲ ਆਈ ਜੋ ਚੱਕਵੇਂ ਗਾਣੇ ਅੱਜ ਕੱਲ੍ਹ ਚੱਲ ਰਹੇ ਹੈਗੇ ਆ, ਠੀਕ ਆ, ਅੱਜ ਦੀ ਜੋ ਇੰਡਸਟਰੀ ਜੋ ਮਾਹੌਲ ਚੱਲ ਰਿਹਾ ਹੈਗਾ, ਜਿੰਨੇ ਵੀ ਆਰਟਿਸਟ ਉਹ ਇਹ ਸੋਚਦੇ ਆ ਯਾਰ ਕਿਸੇ ਨਾ ਕਿਸੇ ਗੱਲ ਕਰਕੇ, ਚਾਹੇ ਕੋਈ ਕੰਟਰੋਵਰਸੀ ਕ੍ਰੀਏਟ ਕਰਕੇ, ਚਾਹੇ ਕੁਝ ਵੀ ਕ੍ਰੀਏਟ ਕਰਕੇ, ਚਾਹੇ ਆਪਾਂ ਪਬਲਿਕਲੀ ਕਿਸੇ ਨੂੰ ਕਮੈਂਟ ਕਰਕੇ, ਅਸੀਂ ਹਨਾ ਲੋਕਾਂ ਦੀ ਚਰਚਾ ਦਾ ਕੇਂਦਰ ਬਣੇ ਰਹੀਏ। ਤੁਹਾਡੇ ਹਿਸਾਬ ਨਾਲ ਕੀ ਇਹ ਇਮੇਜ ਇਦਾਂ ਦੀ ਮੇਨਟੇਨ ਕਰਨਾ ਇਹ ਠੀਕ ਗੱਲ ਆ ਉਹਨਾਂ ਲਈ?
ਦੇਖੋ ਕੋਸ਼ਿਸ਼ ਤਾਂ ਹਰ ਬੰਦਾ ਕਰਦਾ, ਬਟ ਹੁਣ ਦਾ ਜਿਹੜਾ ਦੌਰ ਆ ਇਹ ਥੋੜ੍ਹਾ ਵਾਕਈ ਇਹੀ ਗੱਲ ਆ ਕਿ ਬੰਦਾ ਉਲਟੀ ਸਿੱਧੀ ਗੱਲ ਕਰਕੇ ਲੋਕਾਂ ਦੀ ਨਿਗਾਹ 'ਚ ਆਉਣਾ ਚਾਹੁੰਦਾ। ਅਗਲਾ ਕਹਿੰਦਾ ਕਿ ਮੈਨੂੰ ਕੋਈ ਦੇਖ ਲਵੇ ਬਸ, ਚਾਹੇ ਮੈਨੂੰ ਗਾਲਾਂ ਹੀ ਕੱਢਣ ਥੱਲੇ, ਕੱਢਣ ਤਾਂ ਸਹੀ, ਕੁਛ ਤਾਂ ਕੁਛ ਤਾਂ ਕਹਿਣ।
ਬਿਲਕੁਲ ਬਿਲਕੁਲ
ਤੋ ਪਰ ਉਹ ਕੋਈ ਲੰਬੇ ਟਾਈਮ ਦੀ ਦੌੜ ਤਾਂ ਹੁੰਦੀ ਨਹੀਂ ਉਹ ਫਿਰ, ਕਿਉਂਕਿ ਚੱਲਣਾ ਤਾਂ ਟੈਲੈਂਟ ਨੇ ਆ। ਹੁਣ ਤਾਂ ਮੈਂ ਬਲਕਿ ਜ਼ਿਆਦਾ ਸਮਝਦਾ, ਹੁਣ ਤਾਂ ਬਿਲਕੁਲ ਹੀ ਟੈਲੈਂਟ ਦੀ ਦੌੜ ਆ, ਜਿਹਦੇ ਬੰਦੇ 'ਚ ਕੁਛ ਹੈਗਾ ਉਹੀ ਕਰੂਗਾ।
ਬਿਲਕੁਲ ਬਿਲਕੁਲ
ਇੱਕ ਅੱਧੀ ਵਾਰੀ ਤੁਸੀਂ ਕੋਈ ਪੁੱਠੀ ਸਿੱਧੀ ਗੱਲ ਕਰਕੇ ਧਿਆਨ ਜ਼ਰੂਰ ਖਿੱਚ ਲਓਗੇ ਲੋਕਾਂ ਦਾ, ਪਰ ਉਹ ਤੁਸੀਂ ਲੰਬਾ ਟਾਈਮ ਤਾਂ ਤੁਹਾਨੂੰ ਉਹ ਕੋਈ ਹੈਲਪ ਨਹੀਂ ਕਰ ਸਕਦਾ।
ਬਿਲਕੁਲ ਹੈਲਪ ਨਹੀਂ ਕਰ ਸਕਦੇ। ਬਿਲਕੁਲ। ਭਾਈ ਜਦੋਂ ਤੁਹਾਡੇ ਹਨਾ ਇੰਡਸਟਰੀ ਵਿੱਚ ਤੁਸੀਂ ਕਦਮ ਧਰਿਆ, ਉਸ ਟਾਈਮ ਤੇ ਕੋਈ ਸੋਸ਼ਲ ਮੀਡੀਆ ਨਹੀਂ ਸੀਗਾ, ਕੁਛ I think mobile phone ਵੀ ਨਹੀਂ ਹੋਣਗੇ ਹਨਾ।
ਜੀ ਨਾ, ਬਿਲਕੁਲ ਮੋਬਾਈਲ ਵੀ ਬਾਅਦ 'ਚ ਆਇਆ ਜੀ।
ਅੱਜ ਕੱਲ੍ਹ ਤਾਂ ਮਤਲਬ ਸੋਸ਼ਲ ਮੀਡੀਆ ਤੁਸੀਂ ਬਹੁਤ ਐਕਟਿਵ ਹੈਗੇ ਹੋ, ਸੋ ਮੈਂ ਉਸ ਗੱਲ ਤੇ ਆਉਣਾ ਚਾਹੁੰਦਾ ਹਾਂ ਕਿ <clears throat> social media ਤੇ ਫੈਨਸ ਦੇ ਮੈਸੇਜ ਬਹੁਤ ਆਉਂਦੇ ਹੈਗੇ ਆ ਹਨਾ, ਤੇ ਅਪਰੋਚਾਂ ਆਉਂਦੀਆਂ ਹੁਣ ਤੱਕ ਵੀ ਫੀਮੇਲ ਫੈਨ ਦੀਆਂ?
ਹੂੰ ਹੂੰ ਚਲੋ ਇਹਦੇ ਬਾਰੇ ਤਾਂ ਕਾਹਨੂੰ ਬੋਲਣਾ ਆਪਾਂ ਕੁਛ। ਵੀ ਮੈਂ ਸਮਝਦਾ ਕਿ ਕਈ ਜਗ੍ਹਾ 'ਤੇ ਹੈ ਨਾ ਫੈਨਸ ਤੁਹਾਡੇ, ਮੈਨੂੰ ਯਾਦ ਆ ਪਿੱਛੇ ਜੇ ਇੱਕ ਕੋਈ ਮੇਰੇ ਨਾਲ, ਮੈਂ ਕੁਦਰਤੀ ਆਫਿਸ ਬੈਠਾ ਸੀ ਅਤੇ ਫੋਨ 'ਤੇ ਗੱਲ ਹੋਈ ਅਤੇ ਕੋਈ ਮੈਨੂੰ ਪੁੱਛਣ ਲੱਗ ਗਿਆ, ਉਹਦੀ ਕੋਈ ਫੀਮੇਲ ਫੈਨ ਸੀ, ਅਤੇ ਕਹਿੰਦੇ ਜੀ ਤੁਹਾਨੂੰ ਕੀ ਪਸੰਦ ਆ ਖਾਣ 'ਚ ਜ਼ਿਆਦਾ?
ਤੇ ਹਾਂ,
ਮੈਂ ਕਿਹਾ ਜੀ ਮੈਂ ਤਾਂ ਬੜਾ ਸਿੰਪਲ ਜਿਹਾ ਮੈਨੂੰ ਚੰਗਾ ਲੱਗਦਾ ਨੋਰਮਲ, ਮੈਂ ਫਰੀ ਹੋਵਾਂ ਤਾਂ ਮੈਂ ਹੈ ਨਾ ਮੈਨੂੰ ਮੂੰਗੀ ਦੀ ਦਾਲ ਬੜੀ ਚੰਗੀ ਲੱਗਦੀ ਹੈ ਯੈਲੋ।
ਅੱਛਾ
ਅਤੇ ਉਹ ਬਾਈ ਚਾਂਸ ਕਿਤੇ ਫੋਨ ਫੂਨ ਬੰਦ ਹੋ ਗਿਆ ਜਾਂ ਮੈਂ ਨਾ ਗਿਆ ਕਿੰਨੇ ਦਿਨ ਦਫ਼ਤਰ, ਇੰਨੀ ਕੁ ਗੱਲ ਹੋਈ, ਗੱਲ ਅੱਗੇ ਕੰਪਲੀਟ ਨਹੀਂ ਹੋਈ। ਅਤੇ ਉਹ 10-15 ਦਿਨ ਬਾਅਦ ਕਿਤੇ ਫੇਰ ਦੁਬਾਰੇ ਮੇਰੇ ਨਾਲ ਗੱਲ ਹੋਈ ਅਤੇ ਉਹ ਕਹਿੰਦੇ ਜੀ ਤੁਸੀਂ ਉਹ ਅੱਗੇ ਉੱਦਣ ਕੁਛ ਦੱਸਿਆ ਨਹੀਂ ਮੈਨੂੰ, ਤਾਂ 15 ਦਿਨ ਹੋ ਗਏ, ਮੈਂ ਤਾਂ ਮੂੰਗੀ ਦੀ ਦਾਲ ਹੀ ਖਾਈ ਜਾਂਦਾ।
ਅੱਛਾ ਜੀ। ਬਈ ਵੇਖ ਲਓ ਹਨਾ, ਪਹਿਲਾਂ ਮਨਾ ਕਰਦੇ ਸੀ ਇਸ ਗੱਲ ਤੋਂ, ਆ ਗਏ ਹੁਣ ਉਸ ਗੱਲ ਤੇ।
ਤੋ ਮਤਲਬ ਪਰ ਮੈਨੂੰ ਮਤਲਬ ਖੁਸ਼ੀ ਹੁੰਦੀ ਹੈ ਇਹੋ ਜਿਹੀਆਂ ਗੱਲਾਂ ਜਾਣ ਕੇ ਵੀ ਤੁਹਾਨੂੰ ਇੰਨਾ ਲੋਕ ਪਸੰਦ ਕਰਦੇ ਆ, ਪਿਆਰ ਕਰਦੇ ਆ।
ਹਾਂ,
ਅਤੇ ਇੱਕ ਮੈਂ ਸਮਝਦਾ ਇੱਥੇ ਨਾ ਦੋ ਕਿਸਮ ਦੇ ਕਲਾਕਾਰ ਨੇ, ਅਤੇ ਇੱਕ ਨੂੰ ਤਾਂ ਲੋਕ ਚਾਹੁੰਦੇ ਆ ਕਿ ਇਹ ਸਾਡੇ ਪਰਿਵਾਰ ਦੇ ਮੈਂਬਰ ਟਾਈਪ ਆ, ਅਤੇ ਕੁਛ ਕੁ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੋਕ ਗੱਲ ਵੀ ਗਾਲ ਕੱਢ ਕੇ ਕਰਦੇ ਆ ਤੇ ਗਾਣੇ ਵੀ ਸੁਣਦੇ ਆ ਉਹਨਾਂ ਦੇ, ਹਨਾ।
ਓਕੇ, ਸਹੀ ਗੱਲ ਹੈ ਜੀ, ਬਿਲਕੁਲ ਜੀ।
ਤੋ ਪਰ ਮੈਨੂੰ ਲੱਗਦਾ ਕਿ ਪਿਆਰ, ਮੈਂ ਇਹੀ ਚਾਹੁੰਦਾ ਹੁੰਦਾ ਕਿ ਮੈਨੂੰ ਲੋਕ ਆਪਣਾ ਉੱਦਾਂ ਜਿਹੜੇ ਜਦੋਂ ਇਹ ਕਹਿੰਦੇ ਆ ਕਿ ਤੂੰ ਸਾਡੇ ਪਰਿਵਾਰ ਵਰਗਾ ਲੱਗਦਾ, ਸਾਡੇ ਬੱਚਿਆਂ ਵਰਗਾ ਹੀ ਲੱਗਦਾ।
ਭਾਈ, ਜਿਹੜਾ ਗਾਣੇ ਵਾਲਾ ਆਪਣਾ ਸਾਰਾ ਪ੍ਰੋਸੈਸ ਬਹੁਤ ਚੰਗਾ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ, ਅੱਛਾ ਨਾਮ ਹੈਗਾ, ਇੱਕ ਇਮੇਜ ਬਣੀ ਵੀ ਆ, ਸਾਫ ਸੁਥਰੀ ਇਮੇਜ ਬਣੀ ਵੀ ਹੈਗੀ ਆ, ਪਰ ਇਹੋ ਜਿਹਾ ਮਾਈਂਡ 'ਚ ਕੀ ਆਇਆ ਕਿ ਤੁਸੀਂ ਟਰੈਕ ਚੇਂਜ ਕੀਤਾ, ਫਿਲਮਾਂ ਦੇ ਦੌਰ ਵੱਲ ਚੱਲ ਪਏ?
ਜੀ। ਨਹੀਂ, ਫਿਲਮਾਂ ਦਾ ਤਾਂ ਹੁਣ ਖੈਰ ਵੈਸੇ ਹੀ ਬੜਾ ਅੱਛਾ ਦੌਰ ਹੈਗਾ। ਮੈਂ 2012 ਚ ਆਈ ਸੀ ਆਪਣੀ ਪਹਿਲੀ ਫਿਲਮ ਜਿਹੜੀ raula pai gaya.
ਬਿਲਕੁਲ
ਤੋ ਸ਼ੌਕ ਮੈਨੂੰ ਹੈਗਾ ਸ਼ੁਰੂ ਤੋਂ ਹੀ, ਜਦੋਂ ਤੋਂ ਗਾਉਣਾ ਸ਼ੁਰੂ ਕੀਤਾ ਤੋਂ ਮੈਂ ਮਤਲਬ ਐਕਟਿੰਗ ਦਾ ਮੈਨੂੰ ਸ਼ੌਕ ਹੈ ਔਰ ਮੈਨੂੰ ਲੱਗਦਾ ਮੈਂ ਅੱਛੀ ਕਰ ਸਕਦਾ। ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਜ਼ਰੂਰੀ ਨਹੀਂ ਹੁੰਦਾ ਜਿਹੜਾ ਅੱਛਾ ਸਿੰਗਰ ਆ ਉਹ ਅੱਛਾ ਐਕਟਰ ਵੀ ਹੋਵੇ, ਪਰ ਇਹ ਵੀ ਜ਼ਰੂਰੀ ਨਹੀਂ ਹੁੰਦਾ ਜਿਹੜਾ ਅੱਛਾ ਸਿੰਗਰ ਆ ਉਹ ਅੱਛਾ ਐਕਟਰ ਨਾ ਹੋਵੇ, ਹੈ ਨਾ।
ਬਿਲਕੁਲ ਬਿਲਕੁਲ ਨਾ ਹੋਵੇ।
ਤੋ ਮੈਂ ਤਾਂ ਹਮੇਸ਼ਾ ਆਪਣੇ ਕਰੈਕਟਰ ਦੇ ਨਾਲ ਇਨਸਾਫ ਕਰਨ ਦੀ ਕੋਸ਼ਿਸ਼ ਕਰਦਾ।
ਭਾਈ, ਜਿਵੇਂ ਤੁਸੀਂ ਦੱਸਿਆ ਹਨਾ ਕਿ ਇੱਕ ਚੰਗਾ ਸਿੰਗਰ ਚੰਗਾ ਐਕਟਰ ਨਹੀਂ ਹੋ ਸਕਦਾਗਾ, ਪਰ ਅੱਜ ਦੀ ਜੋ ਦੌੜ ਲੱਗੀ ਵੀ ਹੈ, ਜੋ ਅੱਜ ਹਨਾ ਅੱਜ ਸਾਰਾ ਕਨਸੈਪਟ ਚੱਲ ਰਿਹਾ।
ਮੈਂ ਇਹੀ ਕਿਹਾ ਕਿ ਮੈਂ ਦੋਨੋਂ ਗੱਲਾਂ ਕਹੀਆਂ ਕਿ ਚੰਗਾ ਸਿੰਗਰ ਜ਼ਰੂਰੀ ਨਹੀਂ ਜਿਹੜਾ ਚੰਗਾ ਸਿੰਗਰ ਆ ਉਹ ਚੰਗਾ ਐਕਟਰ ਵੀ ਹੋਵੇ, ਪਰ ਇਹ ਵੀ ਜ਼ਰੂਰੀ ਨਹੀਂ ਵੀ ਜਿਹੜਾ ਚੰਗਾ ਸਿੰਗਰ ਆ ਉਹ ਚੰਗਾ ਐਕਟਰ ਨਾ ਹੋਵੇ।
ਬਿਲਕੁਲ
ਜੇ ਸਿੰਗਰ ਨੂੰ ਐਕਟਿੰਗ ਨਹੀਂ ਆਉਂਦੀ ਤਾਂ ਉਹ ਨਹੀਂ ਕਰੂਗਾ ਸਹੀ ਐਕਟਿੰਗ, ਤਾਂ ਲੋਕ ਉਹਨੂੰ ਐਕਸੈਪਟ ਨਹੀਂ ਕਰਦੇ।
ਬਿਲਕੁਲ
ਬਹੁਤ ਸਾਰੀਆਂ ਉਦਾਹਰਨਾਂ ਨੇ ਸਾਡੇ, ਕਿੰਨੇ ਕਿੰਨੇ ਅੱਛੇ ਸਿੰਗਰ ਨੇ ਜਿਹੜੇ ਫਿਲਮਾਂ 'ਚ ਫੇਲ ਨੇ ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਫੇਲ ਨਹੀਂ। ਭਾਈ, ਇਹ ਵੀ ਗੱਲ ਹੈਗੀ, ਜਿਉਂ ਦਾ ਇਹ ਦੌਰ ਚੱਲਿਆ ਹੈਗਾ, ਲਾਈਕ ਜਿਵੇਂ singers ਦਾ ਹਨਾ ਫਿਲਮ ਇੰਡਸਟਰੀ ਵਿੱਚ ਜਾਣਾ, ਤੇ ਉਹਦੇ ਨਾਲ ਇਹ ਨਹੀਂ ਹੋ ਗਿਆ ਕਿ singers ਮਤਲਬ ਕੰਸੰਟਰੇਸ਼ਨ ਸਾਰੀ ਉਹਨਾਂ ਦੀ ਫਿਲਮਾਂ ਵੱਲ ਹੋ ਗਈ। ਜਿਹੜੀ ਉਹ ਰੋਟੇਸ਼ਨ ਸੀਗਾ, ਇੱਕ ਮਹੀਨੇ ਬਾਅਦ, 2 ਮਹੀਨੇ ਬਾਅਦ ਗਾਣਾ ਆਉਂਦਾ ਸੀਗਾ, ਉਹ ਫਿਲਮਾਂ ਵਿੱਚ ਸਾਰਾ ਧਿਆਨ ਹੋਣ ਕਰਕੇ ਉਹ ਰੋਟੇਸ਼ਨ ਵੀ ਖਤਮ ਹੋ ਗਈ, ਗਾਣੇ ਨਿਕਲ ਨਹੀਂ ਰਹੇਗੇ, ਜੋ ਫਿਲਮਾਂ ਉਹ ਚੱਲ ਨਹੀਂ ਰਹੀਆਂ ਹੈਗੀਆਂ, ਉਹ ਦੋਨੋਂ ਪਾਸੇ ਪੈਰ ਰੱਖ ਕੇ ਫਸ ਚੁੱਕਿਆ ਆਪਦਾ।
ਨਹੀਂ, ਮੈਨੂੰ ਇੱਦਾਂ ਤਾਂ ਨਹੀਂ ਲੱਗਦਾ ਖੈਰ, ਕਿਉਂਕਿ ਲਾਈਨ ਤਾਂ ਦੋਨੋਂ ਚੀਜ਼ਾਂ ਆਪਸ 'ਚ ਜੁੜੀਆਂ ਹੋਈਆਂ ਹੀ ਨੇ। ਫਿਲਮ ਵੀ ਜਦੋਂ ਆਉਂਦੀ ਆ, ਇਹ ਤਾਂ ਹੈਗਾ ਹੀ ਆ ਕਿ ਜੇ ਸਿੰਗਰ ਆ ਉਹਦੇ 'ਚ ਤਾਂ ਗਾਣੇ ਤਿੰਨ ਚਾਰ ਤਾਂ ਗਾਣੇ ਹੁੰਦੇ ਹੀ ਆ ਫਿਲਮ ਦੇ ਵਿੱਚ, ਉਹ ਵੀ ਉਸੇ ਸਿੰਗਰ ਦੇ ਹੀ ਹੋਣਗੇ, ਹੈ ਨਾ।
ਬਿਲਕੁਲ
ਗੱਲ ਤਾਂ ਸਹੀ ਕਰਨ ਦੀ ਆ, ਜਦੋਂ ਕੰਮ ਤੁਸੀਂ ਸਹੀ ਕਰ ਰਹੇ ਹੋ ਔਰ ਦੋਨਾਂ ਨੂੰ ਇੱਕ ਅੱਛੇ ਤਰੀਕੇ ਨਾਲ ਬੈਲੈਂਸ ਕਰਦੇ ਹੋ ਤਾਂ ਕੋਈ ਪ੍ਰੋਬਲਮ ਹੈ ਨਹੀਂ ਇੱਦਾਂ।
ਭਾਈ, ਬਿਲਕੁਲ। ਆਪਣੀ ਹੁਣ ਜਿਵੇਂ ਇੰਡਸਟਰੀ ਦੇ ਵਿੱਚ ਮਤਲਬ ਕੰਪੀਟੀਸ਼ਨ ਹਾਂ ਡੇ ਬਾਈ ਡੇ ਮਤਲਬ ਇਨਕਰੀਜ਼ ਹੋਈ ਜਾਂਦਾ, ਨਵੇਂ ਸਿੰਗਰ ਆ ਰਹੇ ਹੈਗੇ ਆ ਹਨਾ, ਨਵੇਂ ਐਕਟਰ ਆ ਰਹੇ ਹੈਗੇ ਆ, ਅੱਛੇ ਵੀ ਐਕਟਰ ਆ ਰਹੇ ਆ, ਚਾਹੇ ਉਹ ਮਤਲਬ ਹਨਾ ਸਾਈਡ ਰੋਲ ਤੇ ਹੋਣ ਬਟ ਅੱਛੇ ਆ ਰਹੇ ਆ। ਉਹਨਾਂ ਦੇ ਵਿੱਚ ਆਪਦੇ ਆਪ ਨੂੰ ਮੇਨਟੇਨ ਕਰਨਾ, ਜੇ ਮੂਵੀ ਹੈ ਤਾਂ ਮੂਵੀ ਦੇ ਵਿੱਚ ਮੇਨਟੇਨ ਕਰਨਾ, ਸਿੰਗਿੰਗ ਦੇ ਵਿੱਚ ਮੇਨਟੇਨ ਕਰਨਾ, ਤੁਸੀਂ ਦੋਨਾਂ ਦਾ ਬੈਲੈਂਸ ਬਣਾ ਕਿਵੇਂ ਲੈਂਦੇ ਹੋ?
ਨਹੀਂ, ਦੇਖੋ, ਮੈਂ ਫਿਰ ਉਹੀ ਗੱਲ ਕਿ ਹੈ ਤਾਂ ਚੀਜ਼ਾਂ ਤਾਂ ਦੋਨੋਂ ਇੱਕੋ ਹੀ ਨੇ, ਮੇਨਟੇਨ ਤਾਂ ਮਤਲਬ ਤੁਸੀਂ ਫਿਲਮਾਂ ਸਿੰਗਿੰਗ ਨਾਲ ਜੁੜੀਆਂ ਹੋਈਆਂ, ਸਿੰਗਿੰਗ ਫਿਲਮਾਂ ਨਾਲ ਜੁੜੀ ਹੋਈ ਆ। ਤੋ ਫਿਰ ਵੀ ਮੇਰੀ ਫਸਟ ਪ੍ਰੈਫਰੈਂਸ ਤਾਂ ਹਮੇਸ਼ਾ ਹੀ ਗੀਤਾਂ ਨੂੰ ਰਹੀ ਆ ਔਰ ਮੈਂ ਫਿਲਮਾਂ ਬਹੁਤ ਜ਼ਿਆਦਾ ਨਹੀਂ ਕੀਤੀਆਂ ਹਾਲੇ ਤੱਕ। ਹੁਣ ਵੀ ਮੇਰੀ ਕੋਈ ਬਹੁਤ ਨਹੀਂ ਹੈਗੀ ਕਿ ਇੱਕ ਹੁੰਦੀ ਆ ਨਾ ਤਮਾ ਬੰਦੇ ਦੀ, ਉਹ ਤਾਂ ਕਦੇ ਭਰਦੀ ਨਹੀਂ, ਹੈ ਨਾ।
ਤਾਂ
ਤੋ ਮੈਂ ਬੜਾ ਸੰਤੁਸ਼ਟ ਜਿਹਾ ਬੰਦਾ, ਮੈਨੂੰ ਲੱਗਦਾ ਕਿ ਬਹੁਤ ਕੁਛ ਜਿੰਨਾ ਕਰੀਏ ਆਰਾਮ ਨਾਲ ਕਰੀਏ, ਹੈ ਨਾ, ਐਨ ਮੜਕ ਦੇ ਨਾਲ ਤੁਰੀਦਾ ਜਿੰਨਾ ਕੁ ਤੁਰੀਦਾ, ਅਤੇ ਕਦੇ ਕੋਈ ਅਫਸੋਸ ਨਹੀਂ ਕੀਤਾ ਕਿਸੇ ਚੀਜ਼ 'ਤੇ, ਕੋਈ ਨਿਕਲ ਗਈ ਜਾਂ ਫਲਾਣੀ ਅਸੀਂ ਨਹੀਂ ਕਰ ਪਾਏ।
ਬਿਲਕੁਲ
ਬੜੀਆਂ ਚੀਜ਼ਾਂ ਮੈਂ ਮਨ੍ਹਾ ਕਰ ਦਿੰਦਾ ਕਿ ਨਹੀਂ ਕਰਨੀਆਂ, ਤੋ ਕਦੇ ਨਹੀਂ ਹੋਇਆ ਬਾਅਦ 'ਚ ਕਿ ਯਾਰ ਇਹ ਕਰ ਲੈਣੀਆਂ ਸੀ, ਚਾਹੇ ਬਾਅਦ 'ਚ ਹਿੱਟ ਵੀ ਹੋ ਜਾਣ ਉਹ।
ਬਿਲਕੁਲ।
ਤਾਂ ਮੈਨੂੰ ਲੱਗਦਾ ਸਾਡੇ ਲਈ ਨਹੀਂ ਬਣੀਆਂ ਸੀ ਇਹ, ਤਾਂ ਅਸੀਂ ਨਹੀਂ ਕੀਤੀਆਂ।
ਅੱਛਾ ਯਾਰ, ਬਿਲਕੁਲ ਭਾਈ, ਜਦੋਂ ਫਿਲਮਾਂ ਦੀ ਗੱਲ ਚੱਲੀ ਹੈ ਹਨਾ, ਮੈਂ ਤਾਂ ਬਿਲਕੁਲ ਇਸ ਗੱਲ ਤੋਂ ਮੈਨੂੰ ਮਤਲਬ ਗੁੱਸਾ ਹੈ ਤੁਹਾਡੇ ਨਾਲ ਐਂ ਲਾ ਲਓ ਕਿ ਹਨਾ ਤੁਸੀਂ ਫਿਲਮਾਂ ਬਣਾਉਂਦੇ, ਮੈਨੂੰ ਕਦੇ ਯਾਦ ਨਹੀਂ ਕੀਤਾ ਗਾ ਤੁਸੀਂ।
ਨਹੀਂ, ਕੋਈ ਨਹੀਂ, ਹੁਣ ਜਿਹੜੀ ਕਰਾਂਗੇ ਅੱਗੇ ਆਪਾਂ ਯਾਦ ਵੀ ਕਰ ਲਾਂਗੇ। ਤੋ ਪਰ ਮੈਂ ਤਾਂ ਕੋਸ਼ਿਸ਼ ਕਰ, ਖੈਰ ਮੇਰੀ ਹਮੇਸ਼ਾ ਤੋਂ ਹੀ ਰਹੀ ਆ, ਚਾਹੇ ਗੀਤਕਾਰੀ ਦੀ ਗੱਲ ਆ, ਚਾਹੇ ਫਿਲਮਾਂ ਦੇ ਵਿੱਚ ਵੀ ਅਸੀਂ ਵੀ ਮਤਲਬ ਹਮੇਸ਼ਾ ਨਵੇਂ ਨਵੇਂ ਚਿਹਰਿਆਂ ਨੂੰ ਮੌਕਾ ਦਿੰਦੇ ਹੋ।
ਹਾਂਜੀ, ਚਿਹਰੇ ਨੂੰ ਬਿਲਕੁਲ
ਚਾਹੇ ਤੁਸੀਂ ਕੋਈ ਵੀ ਫਿਲਮ ਸਾਡੀ ਚੱਕ ਕੇ ਦੇਖੋ, ਉਹਦੇ ਵਿੱਚ ਤੁਹਾਨੂੰ ਦਿਖਣਗੇ ਹਮੇਸ਼ਾ।
ਬਿਲਕੁਲ ਭਾਜੀ, ਇਹ ਜ਼ਿੰਮੇਵਾਰੀ ਹੈ ਨਾ, ਤੁਸੀਂ ਮਤਲਬ ਇੱਕ ਮਤਲਬ ਸੀਨੀਅਰ ਆਰਟਿਸਟ ਹੋਣ ਦੇ ਨਾਤੇ ਕਿ ਜਿੰਨੇ ਮਤਲਬ ਨਵੇਂ ਯੂਥ ਹੈ, ਯੰਗਸਟਰ ਹੈਗਾ, ਉਹਨਾਂ ਨੂੰ ਮੌਕੇ ਦੇਣੇ, ਕਿਉਂਕਿ ਉਹ ਵਿਚਾਰੇ ਮੌਕਾ ਭਾਲਦੇ ਫਿਰਦੇ ਆ, ਲਾਈਕ ਹਨਾ, ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ।
ਤੋ ਨਹੀਂ, ਬਿਲਕੁਲ। ਔਰ ਇਹ ਚੇਂਜ ਤਾਂ ਦੇਖੋ ਹੋਣਾ ਚਾਹੀਦਾ, ਕਿਸੇ ਬੰਦੇ ਦੇ ਇੱਥੇ ਕਿੱਲੇ ਨਹੀਂ ਗੱਡੇ ਹੋਏ, ਹਨਾ।
ਬਿਲਕੁਲ ਜੀ ਬਿਲਕੁਲ।
ਸਾਡੇ ਤੋਂ ਪਹਿਲਾਂ ਕੋਈ ਹੋਰ ਸੀ, ਸਾਡੇ ਤੋਂ ਬਾਅਦ 'ਚ ਕੋਈ ਹੋਰ ਹੋਊਗਾ।
ਭਾਈ ਜਦੋਂ ਦਾ ਹਨਾ ਆਈਫੋਨ ਵਾਰਤਾ ਉਹ ਆਇਆ ਗਾਣਾ, ਫਿਰ ਉਹਦੇ ਬਾਅਦ ਸੈਲਫੀ ਕਿਉਂ ਆਇਆ, ਮਤਲਬ ਉਹਦੇ 'ਚ ਪੂਰੇ ਤੁਸੀਂ ਵੀ ਲੁੱਕ ਚੇਂਜ ਹਨਾ, ਸਾਰਾ ਕਨਸੈਪਟ ਚੇਂਜ, ਲਾਈਕ ਗਾਣਿਆਂ ਦੀ ਵਰਡਿੰਗ ਉਹ ਵੀ ਜ਼ੋਨਰ ਸਾਰਾ ਚੇਂਜ, ਇਹ ਚੇਂਜ ਕਰਨਾ, ਇਹ ਲਾਈਕ ਤੁਹਾਨੂੰ ਇਹ ਲੱਗਾ ਕਿ ਇਹ ਟਾਈਮ ਦੀ ਨੀਡ ਅੱਜ ਮੈਂ ਤਾਂ ਕਰਾਂ, ਜਾਂ ਕੋਈ ਮਤਲਬ ਪਰਸਨਲੀ ਕੋਈ ਹੋਰ ਥੋਟ ਸੀਗਾ?
ਜੀ। ਨਹੀਂ, ਕੁਛ ਜਾਣ ਬੁੱਝ ਕੇ ਵੀ ਨਹੀਂ ਕੀਤਾ, ਬਟ ਇਹ ਵੀ ਹੈ ਚਲੋ ਟਾਈਮ ਦੇ ਨਾਲ ਤੁਸੀਂ ਆਪ ਹੀ ਚੇਂਜ ਹੋ ਜਾਂਦੇ ਹੋ, ਜਿਹੋ ਜਿਹਾ ਮਿਊਜ਼ਿਕ ਆਲੇ ਦੁਆਲੇ ਚੱਲ ਰਿਹਾ ਤੁਸੀਂ ਸੁਣ ਰਹੇ ਹੋ, ਹਨਾ। ਮੈਂ ਵੀ ਇਸੇ ਸਮਾਜ ਦਾ ਹਿੱਸਾ, ਮੈਨੂੰ ਵੀ ਵੱਜਦੇ ਸੁਣਦੇ ਰਹਿੰਦੇ ਆ, ਅਸੀਂ ਵੀ ਆਉਂਦੇ ਜਾਂਦੇ ਰੇਡੀਓ ਵੀ ਔਨ ਹੁੰਦਾ ਅਤੇ ਉਹ ਚੱਲਦੇ ਰਹਿੰਦੇ ਆ ਕੀ ਹੋ ਰਿਹਾ, ਅਤੇ ਆਪਣੇ ਆਪ ਹੀ ਤੁਹਾਡਾ ਦਿਮਾਗ ਆ ਨਾ ਜਿਹੜਾ ਉਸ ਢੰਗ ਨਾਲ ਸੋਚਣਾ ਸ਼ੁਰੂ ਕਰ ਦਿੰਦਾ।
ਬਿਲਕੁਲ ਜੀ ਬਿਲਕੁਲ, ਹਾਂ
ਔਰ ਜੇ ਕਿਉਂਕਿ ਮੈਂ ਸ਼ੁਰੂ ਤੋਂ ਖੁਦ ਹੀ ਸਿਲੈਕਟ ਕਰਕੇ ਖੁਦ ਹੀ ਗਾਏ ਆ ਗਾਣੇ, ਔਰ ਜੇ ਤੁਸੀਂ ਇੰਨਾ ਕੁ ਦਿਮਾਗ ਤੁਹਾਡਾ ਨਹੀਂ ਡਿਵੈਲਪ ਹੁੰਦਾ, ਨਾਲ ਦੀ ਨਾਲ ਅੱਗੇ ਨਹੀਂ ਵੱਧਦੇ, ਤਾਂ ਫਿਰ ਤੁਸੀਂ ਫੇਲ ਹੋ ਜਾਓਗੇ।
ਬਿਲਕੁਲ ਜੀ, ਫੇਲ ਹੋ ਜਾਊਗਾ।
ਫਿਰ ਤੁਸੀਂ ਆਈਫੋਨ ਵਾਰਤਾ ਆ ਗਿਆ, ਨੋਟਾਂ ਦੇ ਭੁਲੇਖੇ ਆਈਫੋਨ ਵਾਰਤਾ, ਮੈਂ ਬੰਦੇ ਦੇਖੇ ਆ ਵਿਆਹਾਂ ਦੇ ਵਿੱਚ ਇੱਦਾਂ ਇੱਦਾਂ ਕਰਦੇ, ਹੈ ਨਾ, ਦਾਰੂ ਪੀਤੀ ਹੁੰਦੀ ਆ ਅਤੇ ਜਦੋਂ ਪੈਸੇ ਪੂਸੇ ਨਹੀਂ ਨਿਕਲਦੇ ਤਾਂ ਉਹ ਕੱਢ ਕੇ ਹੀ ਆ ਫੋਨ ਤੋਂ ਅਤੇ ਆਈਫੋਨ ਵਾਰਤਾ।
ਬਿਲਕੁਲ ਬਿਲਕੁਲ। ਅੱਛਾ ਭਾਈ, ਉਹ ਵੈਸੇ ਕਨਸੈਪਟ ਬੜਾ ਯੂਨੀਕ ਸੀਗਾ ਹਨਾ, ਵੀ ਲੋਕੀ ਪੈਸੇ ਵਾਰਦੇ ਨੇ, ਆਈਫੋਨ ਹੀ ਵਾਰਤਾ।
ਤੋ ਜਿਹੜੀਆਂ ਗੱਲਾਂ ਮੈਨੂੰ ਲੱਗਦੀਆਂ ਕਿ ਲੋਕਾਂ ਦੇ ਨੇੜੇ ਦੀਆਂ ਨੇ ਔਰ ਅਸੀਂ ਇਹ ਹੁੰਦੀਆਂ ਦੇਖਦੇ ਹਾਂ ਆਲੇ ਦੁਆਲੇ, ਉਹ ਜਦੋਂ ਗੀਤ ਦੇ ਵਿੱਚ ਆਉਂਦੀਆਂ ਉਹ ਮੈਨੂੰ ਚੰਗੀਆਂ ਹੀ ਲੱਗਦੀਆਂ ਹਮੇਸ਼ਾ, ਉਹ ਕਿਸੇ ਵੀ ਟਾਈਪ ਦੀਆਂ ਹੋਣ, ਉਹਨਾਂ ਨੂੰ ਮੈਂ ਕਦੇ ਗੁਰੇਜ਼ ਨਹੀਂ ਕਰਦਾ ਗਾਉਣ ਤੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਭਾਈ ਜਦੋਂ ਤੁਸੀਂ ਆਪਦੀ ਲਾਈਫ ਹਨਾ ਸਾਰੀ ਪਾਸਟ ਵਿੱਚ ਵੇਖਦੇ ਹੋ, ਉਹ ਇਹੋ ਜਿਹਾ ਕੋਈ ਮੋਮੈਂਟ ਹੋਵੇ ਜਿਹਨੂੰ ਵੇਖ ਕੇ ਹਨਾ ਸੋਚ ਕੇ ਅੱਜ ਵੀ ਮੂੰਹ ਤੇ ਮਤਲਬ ਹਾਸਾ ਆ ਜਾਂਦਾ ਹੋਏ, ਮਤਲਬ ਇੱਕ ਫਨੀ ਜਿਹਾ ਮੋਮੈਂਟ ਕੋਈ ਏਦਾਂ ਲੱਗਦਾ ਵੀ ਯਾਰ ਵਾਕਈ ਯਾਰ ਉਹ ਬੜੀ ਘੈਂਟ ਚੀਜ਼ ਹੋਈ ਸੀਗੀ।
ਤੋ ਉਹ ਅਸੀਂ ਨਵੀਂ ਨਵੀਂ ਘੋੜੀ ਲਿਆਂਦੀ ਅਤੇ ਮੈਂ ਇੱਕ ਮੇਰਾ ਸਾਡਾ ਪਿੰਡ ਤੋਂ ਦੋਸਤ ਸੀਗਾ, ਅਤੇ ਮੈਂ ਬੈਠ ਕੇ ਉਹਦੇ ਉੱਪਰ ਹੌਲੀ ਹੌਲੀ ਜਾ ਰਿਹਾ ਅਤੇ ਉਹ ਇੱਕ ਕਈ ਵਾਰੀ ਨਾ ਇਹ ਬ੍ਰੇਕਾਂ ਜਿਹੀਆਂ ਲਾ ਦਿੰਦੇ ਆ ਘੋੜੇ, ਨਵੇਂ ਬੰਦੇ ਨੂੰ ਨਹੀਂ ਪਤਾ ਲੱਗਦਾ।
ਅੱਛਾ ਅੱਛਾ, ਨਹੀਂ ਪਤਾ ਲੱਗਦਾ।
ਉਹ ਚੰਗੀ ਭਲੀ ਤੁਰੀ ਜਾ ਰਹੀ ਆ ਅਤੇ ਉਹਨੇ ਤੁਰਦੀ ਤੁਰਦੀ ਨੇ ਜੀ ਇੱਕਦਮ ਖੜ੍ਹ ਗਈ।
ਹਾਂ,
ਹੁਣ ਮੇਰਾ ਧਿਆਨ ਹੈ ਨਹੀਂ ਸੀ ਅਤੇ ਉਹਨੇ ਬ੍ਰੇਕ ਜਿਹੀ ਮਾਰੀ ਅਤੇ ਜਦੋਂ ਮੈਂ ਘੁੰਮ ਕੇ ਉਹਦੇ ਗਲ ਤੋਂ ਦੀ ਥੱਲੇ ਡਿੱਗਿਆ ਨਾ, ਮੇਰਾ ਪਰਨਾ ਪੁਰਨਾ ਕਿਧਰੇ ਗਿਆ।
ਅੱਛਾ।
ਉਹ ਵਿਚਾਰਾ ਦੋਸਤ ਮੇਰਾ ਭੱਜਿਆ ਭੱਜਿਆ, ਉਹ ਮੈਨੂੰ ਚੱਕੇ ਕਹਿੰਦਾ ਬਾਈ ਜੀ ਕੀ ਗੱਲ ਹੋ ਗਈ, ਦੇਖੋ ਕਿਤੇ ਸੱਟ ਸੁੱਟ ਤਾਂ ਨਹੀਂ ਲੱਗੀ ਕੋਈ।
ਸਰ ਰਾਜੀ
ਅਤੇ ਮੈਂ ਉਹਨੂੰ ਕਿਹਾ ਤੂੰ ਸੱਟ ਸੁੱਟ ਨੂੰ ਛੱਡ, ਆਲੇ ਦੁਆਲੇ ਦੇਖ, ਦੇਖਿਆ ਤਾਂ ਨਹੀਂ ਕਿਸੇ ਨੇ ਆਪਾਂ ਨੂੰ, ਵੀ ਬੇਇੱਜ਼ਤੀ ਬਹੁਤ ਹੋ ਜਾਣੀ ਆ, ਵੀ ਸੱਟ ਨੂੰ ਕੁਛ ਨਹੀਂ ਹੁੰਦਾ। ਮੈਂ ਕਿਹਾ ਸੱਟ ਦਾ ਸਰ ਜੂਗਾ, ਵੀ ਤੂੰ ਇਹ ਦੇਖ ਵੀ ਕਿਸੇ ਨੇ ਪਿੰਡ 'ਚੋਂ ਕਿਸੇ ਨੇ ਦੇਖਿਆ ਤਾਂ ਨਹੀਂ ਵੀ ਆਪਾਂ ਡਿੱਗੇ ਆ।
ਹਨਾ, ਕੋਈ ਵੇਖ ਨਾ ਲਵੇ। ਬਿਲਕੁਲ ਬਿਲਕੁਲ ਬਿਲਕੁਲ। ਭਾਈ ਤੁਹਾਨੂੰ ਯਾਦ ਹੈ ਆਪਾਂ ਮਿਸਟਰ Punjab ਦੇ ਵਿੱਚ ਮੈਂ ਮੇਗਾ ਆਡੀਸ਼ਨ ਦੇ ਵਿੱਚ ਆਇਆ ਹਨਾ, ਤੇ ਤੁਸੀਂ ਮਤਲਬ ਸਾਰਾ ਆਡੀਸ਼ਨ ਲੈ ਕੇ ਤੇ ਮੈਨੂੰ ਤੁਸੀਂ ਕਿਹਾ ਕਿ ਮਨਤੀਰ ਮੈਂ ਤੈਨੂੰ ਮਤਲਬ ਕੁਐਸਚਨ ਪੁੱਟ ਕਰਦਾ, ਤੂੰ ਸਿੰਗਲ ਵਰਡ ਦੇ ਵਿੱਚ ਆਨਸਰ ਕਰਨਾ, ਲਾਈਕ ਹਨਾ। ਮੈਂ ਪੇਂਡੂ ਵਿਚਾਰਾ, ਮੈਨੂੰ ਪਤਾ ਨਹੀਂ ਸੀ ਹੁੰਦਾ ਕੀ ਕੁਛ ਹੈ, ਤੇ ਤੁਸੀਂ ਮੈਨੂੰ ਕੁਐਸਚਨ ਪੁੱਟ ਕੀਤਾ ਕਿ ਲਾਈਕ ਹਨਾ, ਇੱਕ ਪੁੱਛਿਆ ਕਿ Punjab, ਤੇ ਮੈਂ ਉਹਦਾ ਤਿੰਨ ਤਿੰਨ ਲਾਈਨਾਂ ਚ ਆਨਸਰ ਦੇ ਰਿਹਾ ਸੀਗਾ ਤੇ ਤੁਸੀਂ ਮੈਨੂੰ ਵਿੱਚ ਦੀ ਰੋਕਿਆ। ਸੋ ਮੈਂ ਚਾਹੁੰਦਾ ਕਿ ਉਹੀ ਕੁਐਸਚਨ ਮੈਂ ਤੁਹਾਡੇ ਤੋਂ ਪੁੱਟ ਕਰਦਾ, ਠੀਕ ਹੈ?
ਜ਼ਰੂਰ, ਹੁਣ ਤੂੰ ਬਦਲਾ ਲੈਣਾ ਮਤਲਬ ਮੇਰੇ ਤੋਂ।
ਬਦਲਾ ਲੈਣਾ। ਲਾਈਕ ਮੈਂ ਤੁਹਾਡੇ ਤੋਂ ਸਿੰਗਲ ਵਰਡ ਮੈਂ ਕੁਐਸਚਨ ਪੁੱਛੂੰਗਾ, ਤੁਸੀਂ ਇੱਕ ਲਾਈਨ 'ਚ ਦੇ ਸਕਦੇ ਜਵਾਬ, ਠੀਕ ਹੈ?
ਓਕੇ ਓਕੇ, ਜੀ ਜੀ।
ਰੈਡੀ ਹੋ? ਚਲੋ ਠੀਕ ਹੈ। ਫਸਟ ਕ੍ਰਸ਼?
ਬਟ ਹੁਣ ਤਾਂ ਯਾਦ ਵੀ ਨਹੀਂ, ਵਾਹਵਾ ਟਾਈਮ ਹੋ ਗਿਆ, ਹੁਣ ਕੀ ਦੱਸਾਂ ਉਹਦੇ ਬਾਰੇ।
ਵਾਹਵਾ ਟਾਈਮ ਹੋ ਗਿਆ।
ਹੁਣ ਤਾਂ ਆਈ ਆਈ ਕਹਿਣਾ ਬਣਦਾ ਕਿ ਮੈਨੂੰ
ਬਣ ਗਈ ਗੱਲ, ਔਰ ਤਾਂ ਹੀ ਕਹਿਣਾ ਪਤਾ। ਭਾਈ, ਨਿਕਨੇਮ?
ਵੈਸੇ ਤਾਂ ਮੈਨੂੰ ਰਵਿੰਦਰ ਹੀ ਕਹਿੰਦੇ ਆ ਜ਼ਿਆਦਾ, ਹਨਾ, ਫਿਰ ਵੀ ਕੁਛ ਕੁ ਲੋਕ ਨੇ ਜਿਹੜੇ ਕਿਤੇ ਬਹੁਤ ਘੱਟ ਸੁਣਿਆ ਮੈਂ ਰਵੀ, ਬਟ ਬਹੁਤ ਥੋੜ੍ਹਾ, ਜ਼ਿਆਦਾ ਨਹੀਂ।
ਅੱਛਾ ਜੀ, ਠੀਕ ਹੈ। ਭਾਜੀ, ਫਿਲਮ ਜਾਂ ਗਾਣੇ?
ਨਹੀਂ, ਗਾਣੇ ਪਹਿਲਾਂ।
ਗਾਣੇ ਪਹਿਲਾਂ। ਅੱਛਾ, Punjab?
Punjab ਤਾਂ ਮੇਰੇ ਲਈ ਸਭ ਕੁਛ ਹੀ ਆ, ਹਨਾ। ਮੈਂ ਹਮੇਸ਼ਾ, ਇੱਕ ਗਾਣਾ ਆਇਆ ਸੀ ਕੁਲਵਿੰਦਰ ਬਿੱਲੇ ਦਾ, ਉਹ ਮੈਨੂੰ ਕਿਤੇ ਕਿਤੇ ਲੱਗਦਾ ਹੁੰਦਾ ਕਿ ਜੇ ਮਤਲਬ ਮੈਨੂੰ ਕੋਈ ਸੁਣਾ ਦਿੰਦਾ ਪਹਿਲਾਂ ਤਾਂ ਸ਼ਾਇਦ ਮੈਨੂੰ ਲੱਗਦਾ ਕੁਛ ਕੁ ਗਾਣਾ, ਮਤਲਬ ਕਦੇ ਵੀ ਨਹੀਂ ਮੈਨੂੰ ਲੱਗਿਆ, ਪਰ ਉਹ ਗਾਣਾ ਸੁਣ ਕੇ ਮੈਨੂੰ ਲੱਗਿਆ ਸੀ ਕਿ ਯਾਰ ਮੈਂ ਗਾਉਣਾ ਸੀਗਾ, ਹਨਾ।
ਮੈਂ ਕਿਆ ਬਾਤ ਹੈ,
ਤੇ ਮੈਂ ਜਦ ਦੁਨੀਆ 'ਤੇ ਆਵਾਂ, ਹਨਾ, ਮੈਂ ਜਦ ਵੀ ਕੀ ਉਹ ਮੁੜ ਫੇਰ ਦੁਬਾਰੇ ਆਵਾਂ, ਮੇਰਾ ਦੇਸ਼ ਹੋਵੇ Punjab.
ਹੋਵੇ Punjab, ਬਿਲਕੁਲ ਬਿਲਕੁਲ
ਸੋ ਇਹ ਮੈਨੂੰ ਬੜਾ ਹੀ ਚੰਗਾ ਲੱਗਦਾ ਔਰ ਪਹਿਲੇ ਦਿਨ ਤੋਂ ਹੀ ਮੈਨੂੰ ਬੜਾ ਵਧੀਆ ਲੱਗਦਾ। ਔਰ ਇੱਕ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਮੈਨੂੰ ਮੇਰਾ ਪਿੰਡ ਬੜਾ, ਮੈਂ ਆਪਣੇ ਪਿੰਡ ਦੇ ਬੜਾ ਨੇੜੇ ਆ, ਉਹਨਾਂ ਗਲੀਆਂ ਦੇ, ਔਰ ਉਹਦੇ ਤੋਂ ਬਾਅਦ 'ਚ Punjab ਦੇ ਆਪਣੇ, ਜਿੱਥੇ ਮਰਜ਼ੀ ਚਲੇ ਜਾਓ ਦੁਨੀਆ 'ਚ, ਹੈ ਨਾ, ਹਰ ਜਗ੍ਹਾ 'ਤੇ ਘੁੰਮੇ ਆ, ਪਰ ਤੁਹਾਨੂੰ ਸੁਪਨਾ ਹਮੇਸ਼ਾ ਆਪਣੇ ਪਿੰਡ ਦਾ, ਆਪਣੀਆਂ ਗਲੀਆਂ ਦਾ, ਆਪਣੇ ਜਿਹੜੇ ਜਿਹੜੇ ਤੁਹਾਡੇ ਆਪਣੇ, ਜਿਵੇਂ ਸਾਡਾ ਬਾਹਰਲਾ ਘਰ ਆ, ਹੈ ਨਾ, ਜਿੱਥੇ ਘੋੜੇ ਘੂੜੇ, ਮੈਨੂੰ ਇੱਦਾਂ ਦੇ ਹੀ ਸੁਪਨੇ ਆਏ ਆ।
ਬਿਲਕੁਲ, ਕਿਆ ਬਾਤ ਹੈ, ਇੱਦਾਂ ਦਾ ਮਾਹੌਲ ਪਸੰਦ।
ਕਦੇ ਮੈਨੂੰ ਇੱਥੇ ਰਹਿ ਕੇ ਵੀ, ਬਾਹਰ ਜਾ ਕੇ ਵੀ ਕਦੇ ਹੋਰ ਕੋਈ ਸੁਪਨਾ ਨਹੀਂ ਆਇਆ ਕਿਸੇ ਜਗ੍ਹਾ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਭਾਜੀ, ਇਹੋ ਜਿਹੀ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਘਰੋਂ ਨਿਕਲ ਸਭ ਤੋਂ ਪਹਿਲਾਂ ਚੱਕਦੇ ਹੋ?
ਨਿਕਲਣ ਲੱਗੇ ਅੱਜ ਕੱਲ੍ਹ ਤਾਂ ਇੱਕ ਮੋਬਾਇਲ ਹੋ ਗਿਆ ਅਤੇ ਚਾਰਜਿੰਗ ਤਾਂ ਹੁਣ ਸਰ ਜਾਂਦਾ ਕਿਉਂਕਿ ਗੱਡੀ 'ਚ ਲੱਗਿਆ ਹੋਇਆ, ਨਹੀਂ ਤਾਂ ਦੂਜਾ ਸਭ ਤੋਂ ਪਹਿਲਾਂ ਬੰਦੇ ਨੂੰ ਹੁੰਦਾ ਕਿ ਇਹਦਾ ਚਾਰਜਰ ਚਾਹੀਦਾ, ਹੈ ਨਾ।
ਹਾਂ ਹਾਂ ਹਾਂ, ਅੱਛਾ, ਬਿਲਕੁਲ
ਤੋ ਬਾਕੀ ਤਾਂ ਉਹ ਸਮ ਟਾਈਮ ਕੁਛ ਖਾਣ ਲਈ ਵੀ ਮੈਨੂੰ ਜ਼ਰੂਰੀ ਹੁੰਦਾ ਕਿ ਗੱਡੀ ਦੇ ਵਿੱਚ ਮੈਂ ਸੇਬ ਵਗੈਰਾ ਜਾਂ ਕੁਛ ਇੱਦਾਂ ਦਾ ਨਾਲ ਰੱਖ ਲਵਾਂ।
ਚਾਹੀਦਾ ਹੈ। ਅੱਛਾ, ਕੁਛ ਹੋਵੇ। ਭਾਈ, ਆਪਦੇ ਆਪ ਨੂੰ ਐਕਸਪਲੇਨ ਕਰਨਾ ਹੋਵੇ ਇੱਕ ਲਾਈਨ ਦੇ ਵਿੱਚ, ਕੀ ਕਰੋਗੇ?
ਮੈਂ ਟਰਾਈ ਕਰਦਾ ਕਿ ਕਿਸੇ ਦਾ ਮਾੜਾ ਨਾ ਹੋਵੇ, ਔਰ ਜੇ ਚੰਗਾ ਕਰ ਦਵੋ ਤਾਂ ਮਤਲਬ ਕਿਸੇ ਮਾੜੇ ਬੰਦੇ ਨੂੰ ਵੀ ਮਾੜਾ ਇਨ ਦਾ ਸੈਂਸ ਜਿਹੜਾ ਬੰਦਾ ਤੁਹਾਡੇ ਤੋਂ ਛੋਟਾ ਹੈਗਾ, ਹੈ ਨਾ, ਤੁਹਾਡੇ ਮੂਹਰੇ ਨਹੀਂ ਕੁਛ ਬੋਲ ਸਕਦਾ, ਅਤੇ ਉਹਦੇ ਨਾਲ ਵੀ ਪਿਆਰ ਨਾਲ ਗੱਲ ਕਰੋ।
ਬਿਲਕੁਲ ਬਿਲਕੁਲ,
ਔਰ ਹਮੇਸ਼ਾ ਮੈਂ ਇਹੀ ਕਿਤੇ ਕਿਤੇ ਮੈਂ ਇੱਕ ਲਾਈਨ ਪੜ੍ਹੀ ਸੀ ਕਿ ਕਿਸੇ ਦਾ ਕਰੈਕਟਰ ਅਗਰ ਤੁਸੀਂ ਸਹੀ ਜਾਣਨਾ ਚਾਹੁੰਦੇ ਹੋ ਤਾਂ ਉਹਨੂੰ ਉਦੋਂ ਦੇਖੋ ਜਦੋਂ ਉਹ ਆਪਣੇ ਤੋਂ ਛੋਟੇ ਨਾਲ ਗੱਲ ਕਰ ਰਿਹਾ, ਮਤਲਬ ਜਿਹੜਾ ਰੁਤਬੇ 'ਚ ਉਹ ਤੋਂ ਛੋਟਾ, ਉਹ ਨਹੀਂ ਕਿ ਉਮਰ 'ਚ ਛੋਟਾ ਨਹੀਂ, ਜਿਹੜਾ ਰੁਤਬੇ 'ਚ ਉਹਦੇ ਤੋਂ ਛੋਟਾ, ਜਦੋਂ ਉਹਦੇ ਨਾਲ ਉਹ ਗੱਲ ਕਰਦਾ, ਉਹਦਾ ਕੀ ਬਿਹੇਵੀਅਰ ਹੈਗਾ, ਉਹਦੀ ਲੈਂਗੁਏਜ ਕਿੱਦਾਂ ਦੀ ਆ, ਉਹ ਉਹਦਾ ਸਹੀ ਕਰੈਕਟਰ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਬਿਲਕੁਲ, ਕਿਆ ਬਾਤ ਹੈ,
ਤੋ ਮੈਨੂੰ ਲੱਗਦਾ ਕਿ ਮੈਂ ਇੱਦਾਂ ਦਾ ਹੀ ਹਾਂ ਕਿ ਮੈਂ ਮਤਲਬ ਚੇਂਜ ਨਹੀਂ ਹੁੰਦਾ ਬੰਦਿਆਂ ਨੂੰ ਦੇਖ ਕੇ, ਹੈ ਨਾ, ਕਿ ਕੋਈ ਵੱਡਾ ਟੱਕਰ ਗਿਆ ਤਾਂ ਹੱਥ ਜੇ ਜੋੜਨ ਲੱਗ ਜਾਈਏ ਅਤੇ ਕੋਈ ਛੋਟਾ ਟੱਕਰ ਗਿਆ ਤਾਂ ਉਹਨੂੰ ਚੌੜੇ ਹੋ ਕੇ ਖੜ੍ਹ ਜਾਈਏ।
ਚੇਂਜ ਨਹੀਂ ਹੁੰਦੇ। ਐਵੇਂ ਹਨਾ ਚੌੜੇ ਹੋ ਜੀ।
ਤਾਂ ਮੇਰਾ ਰਵੱਈਆ ਇੱਕੋ ਜਿਹਾ ਹੀ ਰਹਿੰਦਾ ਸਾਰਿਆਂ ਨਾਲ।
ਕੀ ਬਾਤ ਭਾਈ। ਹੁਣ ਤਾਂ ਜਿੰਨੇ ਗਾਣੇ ਆਏ, ਮਤਲਬ ਤੁਹਾਡੇ ਗਾਣੇ ਆ, ਤੁਹਾਨੂੰ ਸਾਰੇ ਹੀ ਬਹੁਤ ਚੰਗੇ ਲੱਗਦੇ ਹੋਣੇ ਹੈਗੇ ਆ, ਪਰ ਤੁਹਾਡੇ ਦਿਲ ਦੇ ਨੇੜੇ ਉਹ ਕਿਹੜਾ ਗਾਣਾ ਹੈਗਾ?
ਦਿਲ ਦੇ ਨੇੜੇ ਜਿਹੜੇ ਜ਼ਿੰਦਗੀ ਦੇ ਜ਼ਿਆਦਾ ਨੇੜੇ ਗਾਣੇ ਆ, ਉਹ ਵੈਸੇ ਤਾਂ ਬਹੁਤ ਨੇ।
ਹਾਂ ਹਾਂ ਹਾਂ
ਹੁਣ ਜਿੱਦਾਂ ਤੂੰ ਗੱਲ ਕੀਤੀ ਸੀ ਦਿਨ ਵਾਲੇ ਗਾਣੇ ਦੀ, ਉਹ ਮੇਰੇ ਵੀ ਦਿਲ ਦੇ ਬਹੁਤ ਨੇੜੇ ਆ।
ਬਿਲਕੁਲ।
ਇੱਕ ਸਾਡਾ ਹੋਰ ਠੋਕਰਾਂ ਗਾਣਾ ਸੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਪਰ ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਆਪਾਂ ਤੁਹਾਡੇ ਹੁਣ ਜਿਵੇਂ ਦੱਸਿਆ ਸੀ ਸੋਸ਼ਲ ਮੀਡੀਆ ਤੁਸੀਂ ਪੂਰੇ ਐਕਟਿਵ ਹੋ, ਤੇ ਆਪਾਂ ਹਨਾ ਤੁਹਾਡੇ ਪੇਜ ਤੋਂ ਕਿਸੇ ਤੋਂ ਵੀ ਲਾਈਵ ਹੋ ਕੇ ਤੇ ਜਿਹੜਾ ਆਪਣੀ ਮੂਵੀ ਆ ਰਹੀ ਹੈਗੀ ਆ ਉਹਦਾ ਗਾਣਾ ਤੇ ਮੈਂ ਕਹਿੰਦਾ ਸੁਣਾ ਦੋ ਲੈਣਾ, ਬਟ ਉਹ ਪੇਜ ਤੋਂ ਲਾਈਵ ਹੋਣਾ ਆਪਾਂ।
ਜੀ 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 ਮੈਂ ਜ਼ਰੂਰ, ਆਪਾਂ ਇੱਥੇ ਮੇਰਾ ਫੋਨ, ਮੈਂ ਹੁਣ ਇਹ ਸਟਾਰਟ ਤੇਰੇ ਤੋਂ ਹੀ ਕਰ ਦੇਣਾ, ਬਾਕੀ ਸਾਰੀਆਂ ਗੱਲਾਂ ਤੂੰ ਦੱਸਦੀ ਆਪਣੇ ਵੱਲੋਂ ਹੋ ਗਿਆ ਹੁਣੇ ਹੁਣੇ ਇੱਥੇ ਥੋੜ੍ਹੇ ਥੋੜ੍ਹੇ ਬਹੁਤੇ
ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਜਿੰਨੇ ਫੈਨ ਬੈਠੇ Ravinder Grewal ਬਾਈ ਜੀ ਦੇ
ਫੈਨ ਤਾਂ ਹਲੇ ਆਉਣਗੇ। ਹਲੋ ਜੀ, ਹਾਂ ਬਾਅਦ ਚ ਦੇਖ ਲੈਣਗੇ।
ਤੇ ਭਾਈ ਵੇਖਣਗੇ। ਹਾਂ,
ਚਲੋ। ਕਿ ਹੌਸਲਾ ਤਾਂ ਅੱਜ ਵੀ ਏ ਕਾਇਮ ਬੱਲੀਏ, ਕੱਢ ਦੇ ਦਿਲਾਂ ਚੋਂ ਸਾਰੇ ਵਹਿਮ ਬੱਲੀਏ, ਕੱਲਾ ਕੱਲਾ ਸ਼ੌਕ ਤੇਰਾ ਕਰ ਦੂੰਗਾ ਪੂਰਾ, ਨੀ ਤੂੰ ਡਰਨਾ ਰਕਾਨੇ ਕੌਲ ਤੋਂ ਨਹੀਂ ਹਟਦਾ, ਚੱਲਦਾ ਏ ਹੱਥ ਥੋੜਾ ਟੈਟ ਜੱਟ ਦਾ, ਸਿਰੇ ਦਾ ਬਟੀਕ ਤੇਰੇ ਨਾਂ ਕਰਵਾ ਦੂੰ, ਹਲੇ ਚੱਲਦਾ ਏ ਹੱਥ ਥੋੜਾ ਟੈਟ ਜੱਟ ਦਾ। ਜੀ
ਕੀ ਬਾਤ ਹੈ, ਵੇਖਿਆ ਸਿਰਾ ਲਾਤਾ।
ਨਹੀਂ, thank you. ਅੱਜ ਅਸੀਂ ਇੰਟਰਵਿਊ ਕਰ ਰਹੇ ਹਾਂ ਤੋ ਫਿਲਮ ਦਾ ਮੇਰਾ ਖਿਆਲ ਤੁਹਾਨੂੰ ਸਾਰਿਆਂ ਨੂੰ ਮੈਸੇਜ ਮਿਲ ਹੀ ਚੁੱਕਿਆ ਕਿ 10 ਮਈ ਨੂੰ ਰਿਲੀਜ਼ ਹੈਗੀ ਆ, ਹਨਾ। 15 ਲੱਖ ਕਦੋਂ ਆਊਗਾ? ਟ੍ਰੇਲਰ ਇਹਦਾ 16 ਤਰੀਕ ਨੂੰ ਆ ਜਾਣਾ। ਬਾਕੀ ਤੁਸੀਂ ਟ੍ਰੇਲਰ ਦੇਖ ਕੇ ਆਪ ਹੀ ਅੰਦਾਜ਼ਾ ਲਾ ਲੈਣਾ ਕਿ ਹਨਾ ਕਿੱਦਾਂ ਦੀ ਫਿਲਮ ਹੈਗੀ ਆ। ਤੋ ਫਸਟ Song ਇਹਦਾ ਜਿਹੜਾ ਹੱਥ ਟਾਈਟ ਜੱਟ ਦਾ, ਇਹ ਆ ਚੁੱਕਿਆ। ਟਾਈਟ ਵੀ ਨਹੀਂ ਕਹਿਣਾ ਆਪਾਂ, ਟਾਈਟ ਹੀ ਕਹਿਣਾ।
ਟੈਟ ਹੀ ਕਹਿਣਾ।
ਤੇ <laughs> ਤੋ ਉਹ ਤੁਸੀਂ ਸੁਣੋ ਜ਼ਰੂਰ YouTube 'ਤੇ ਜਾ ਕੇ, ਹਨਾ, ਤੇ ਬੜੀ ਮੁਹੱਬਤ ਤੁਸੀਂ ਇਹਨੂੰ ਦੇ ਰਹੇ ਹੋ। ਬਾਕੀ ਇੱਕ ਇੱਕ ਕਰਕੇ ਹੁਣ ਇਹਦੇ ਹੋਰ ਗਾਣੇ ਆ ਜਾਣਗੇ। 10 ਮਈ ਯਾਦ ਰੱਖਿਓ, 15 ਲੱਖ, ਤੇ ਬੈਗ ਬੂਗ ਸਾਰੇ ਰੈਡੀ ਕਰ ਲਿਓ ਤੇ ਵੰਡ ਦੇਣਾ ਆਪਾਂ ਉੱਧਰ।
ਬਾਈ ਵੇਖ ਲਓ ਹੁਣ 15 ਲੱਖ ਖਾਤੇ ਚ ਆਉਣ ਵਾਲਾ, ਸਾਰੇ ਜਾਈਓ। ਸਤਿ ਸ਼੍ਰੀ ਅਕਾਲ ਬਾਈ ਜੀ। ਭਾਈ ਤੁਸੀਂ ਹਨਾ ਮਤਲਬ ਆਪਦੇ ਕੀਮਤੀ ਟਾਈਮ ਦੇ ਵਿੱਚੋਂ ਹਨਾ ਮੈਨੂੰ ਟਾਈਮ ਦਿੱਤਾ, ਖਾਸ ਕਰਕੇ ਮੈਂ ਤੁਹਾਨੂੰ ਫੋਨ ਕਰ ਕਰਕੇ ਤੰਗ ਕੀਤਾ, ਭਾਈ ਮੈਨੂੰ ਇੰਟਰਵਿਊ ਚਾਹੀਦੀ ਹੈ, ਇੰਟਰਵਿਊ ਚਾਹੀਦੀ ਹੈ, ਬਟ ਤੁਸੀਂ ਹਨਾ ਹਰ ਵਾਰੀ ਉਹ ਮਤਲਬ ਇੱਕ ਤਰ੍ਹਾਂ ਦਾ ਤੁਸੀਂ ਛੋਟੇ ਭਰਾ ਵਾਂਗੂ ਮੈਨੂੰ ਹਨਾ ਡੀਲ ਕੀਤਾ ਹਮੇਸ਼ਾ, ਤੇ ਤੁਸੀਂ ਟਾਈਮ ਕੱਢਿਆ, thank you very much.
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਮੇਰੇ ਵੱਲੋਂ ਤਾਂ ਬਹੁਤ ਬਹੁਤ ਗੁੱਡ ਲੱਕ, ਬੜਾ ਅੱਛਾ, ਤੁਸੀਂ ਇੱਦਾਂ ਹੀ ਚੰਗੇ ਚੰਗੇ ਕੰਮ ਅੱਗੇ ਕਰਦੇ ਰਹੋ।
ਤੇ ਤੁਹਾਡੀ ਜਿਹੜੀ thank you very much.
ਤੋ ਸਾਰੀ ਤੁਹਾਡੀ ਟੀਮ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਬੜੀ ਮੇਰਾ ਖਿਆਲ ਥੋੜ੍ਹੀ ਟਾਈਮ ਹੀ ਹੋਇਆ ਹਾਲੇ, ਪਹਿਲਾਂ ਅਸੀਂ ਇੱਕ ਇੰਟਰਵਿਊ ਕੀਤੀ ਸੀਗੀ, ਤੋ ਬੜੀ ਜਲਦੀ ਆਪਣੀ ਇੰਟਰਵਿਊ ਦੁਬਾਰੇ ਹੋ ਗਈ। ਤੋ ਬਲਕਿ ਚਲੋ ਚੰਗਾ ਹੋ ਗਿਆ, ਇਹਦੇ ਨਾਲ ਬਹਾਨਾ ਸਾਰਿਆਂ ਨੂੰ ਇੱਕ ਤਾਂ ਇਨਫੋਰਮੇਸ਼ਨ ਚਲੀ ਗਈ, 15 ਲੱਖ ਵਾਲੀ ਮੂਵੀ ਬਾਰੇ ਵੀ ਗੱਲ ਹੋ ਗਈ ਹੈ ਨਾ।
ਬਿਲਕੁਲ
ਤੋ 10 ਮਈ ਨੂੰ ਆਪਾਂ ਰਿਲੀਜ਼ ਕਰ ਰਹੇ ਹਾਂ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਟ੍ਰੇਲਰ ਪਹਿਲਾਂ ਜ਼ਰੂਰ ਦੇਖ ਲਿਓ, ਹਨਾ, 16 ਤਰੀਕ ਨੂੰ ਰਿਲੀਜ਼ ਹੋ ਜਾਣਾ ਤੇ ਉਹਦੇ ਤੋਂ ਬਾਅਦ 'ਚ ਜੇ ਤੁਹਾਡਾ ਦਿਲ ਮੰਨੇ ਫਿਰ ਜ਼ਰੂਰ ਥੀਏਟਰਾਂ 'ਚ ਚਲੇ ਜਾਇਓ। ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਆ ਕਿ ਕੁਝ ਚੰਗਾ ਸਬਜੈਕਟ, ਕੁਝ ਡਿਫਰੈਂਟ ਲੈ ਕੇ ਆਈਏ ਔਰ ਕਾਮੇਡੀ ਫਿਲਮ ਆ, ਹਨਾ, ਔਰ ਆਪ ਸਾਡੀਆਂ ਜੜ੍ਹਾਂ ਨਾਲ ਜੁੜੀ ਹੋਈ ਆ, ਸਾਡੇ ਘਰਾਂ ਦੀਆਂ ਗੱਲਾਂ ਬਾਤਾਂ ਨੇ ਤੇ ਬਾਕੀ ਤੁਹਾਨੂੰ ਟ੍ਰੇਲਰ ਦੇਖ ਕੇ ਪਤਾ ਲੱਗ ਹੀ ਜਾਣਾ ਕਿ ਕਿੱਦਾਂ ਦੀ ਮੂਵੀ ਆ।
ਬਿਲਕੁਲ। ਸੋ ਭਾਈ, ਤੁਹਾਡੇ ਫਿਊਚਰ ਲਈ ਮੇਰੇ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਬੈਸਟ ਵਿਸ਼ਿਜ਼ ਹੈ। ਸੋ ਚੜ੍ਹਦੀ ਕਲਾ 'ਚ ਰਹੋ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।